ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਇੱਥੋਂ ਦਾ ਜਿਹੜਾ ਆਪਾਂ ਤੁਹਾਨੂੰ ਚੂੜਾ ਬਾਜ਼ਾਰ ਵਿਖਾਵਾਂਗੇ। ਤੇ ਮਾਰਕੀਟ ਦੇ ਵਿੱਚ ਪੰਜਾਹ ਸੱਠ ਦੁਕਾਨਾਂ ਹੈਗੀਆਂ ਤੇ ਉਹ ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ, ਕਿਉਂਕਿ ਹੁਣ ਵਿਆਹ ਦਾ ਟਾਈਮ ਆ ਗਿਆ ਤੇ ਠੰਡ ਆਉਂਦੀ ਜਾਂਦੀ ਹੈ ਤੇ ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਵਿਆਹ ਉਹ ਠੰਡ ਦੇ ਵਿੱਚ ਹੀ ਕਰਦੇ ਆ ਹਨਾ, ਤੇ ਕੁੜੀਆਂ ਨੂੰ ਵੀ ਬਹੁਤ ਚਾਅ ਹੁੰਦਾ ਬਈ ਅਸੀਂ ਚੂੜਾ ਪਾਈਏ ਹਨਾ, ਤੇ ਇਸੇ ਕਰਕੇ ਜਿਹੜੀ ਆਪਾਂ ਇਹ ਵੀਡੀਓ ਸਪੈਸ਼ਲ ਇਹ ਚੂੜੇ ਵਾਸਤੇ ਆ। ਤੇ ਜਿਹਨੇ ਵੀ ਚੂੜਾ ਖਰੀਦਣਾ ਤੇ ਉਹ ਆਪਾਂ ਤੁਹਾਨੂੰ ਉਸ ਮਾਰਕੀਟ ਦਾ ਪਤਾ ਪਤਾ ਦੱਸਦੇ ਕਿੱਥੇ ਜੇ ਆ, ਤੇ ਬਣੇ ਰਿਹਾ ਜੋ ਵਲੌਗ ਦੇ ਨਾਲ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਚੂੜਾ ਮਾਰਕੀਟ ਦੇ ਵਿੱਚ। ਇਹ ਜਿਹੜਾ ਦਰਬਾਰ ਸਾਹਿਬ ਦਾ ਦੋ ਨੰਬਰ ਗੇਟ ਆ ਤੇ ਇੱਧਰ ਸਾਹਮਣੇ ਹੀ ਜਿਹੜੀ ਉਹ ਮਾਰਕੀਟ ਬਣੀ ਹੋਈ ਆ ਚੂੜਾ ਮਾਰਕੀਟ, ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇਧਰਲੇ ਪਾਸੇ ਇਹ ਜਿਹੜਾ ਜੋੜਾ ਘਰ ਬਣਿਆ ਹੋਇਆ ਵਾ ਜਿਹੜਾ ਦੋ ਨੰਬਰ ਗੇਟ ਕੋਲੇ, ਤੇ ਆਹ ਸਾਹਮਣੇ ਜਿਹੜਾ ਇੱਥੋਂ ਚੂੜਾ ਬਾਜ਼ਾਰ ਸ਼ੁਰੂ ਹੋ ਜਾਂਦਾ ਵਾ। ਇੱਥੋਂ ਜਿਹੜੀਆਂ ਇਹ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਚੂੜੇ ਦੀਆਂ, ਸਾਹਮਣੇ ਤੁਸੀਂ ਹਨਾ ਦੇਖ ਸਕਦੇ ਹੋ। ਇਧਰਲੇ ਪਾਸੇ ਵੀ ਆ ਦੇਖੋ, ਪਰ ਹਜੇ ਟਾਈਮ ਜਿਹੜਾ ਥੋੜਾ ਹੀ ਹੋਇਆ ਕਰਕੇ, ਕਿਉਂਕਿ ਹਜੇ ਇੱਕ ਕੁ ਵਜੇ ਦਾ ਟਾਈਮ ਆ ਤੇ ਇਸੇ ਕਰਕੇ ਜਿਹੜਾ ਹਜੇ ਮਾਰਕੀਟ ਇੰਨੀ ਜਿਹੜੀ ਫੁੱਲ ਨਹੀਂ ਭਰੀ ਹੋਈ, ਹਜੇ ਰੈਲਾ ਚੱਲੀ ਜਾਂਦਾ ਕੰਮ। ਆਹ ਦੇਖੋ ਜਿੱਧਰਲੇ ਪਾਸੇ ਤੁਸੀਂ ਮਰਜ਼ੀ ਵੇਖ ਲਓ, ਇੱਧਰ ਪਾਸੇ ਸਾਰੇ ਪਾਸੇ ਜਾਂ ਤਾਂ ਚੂੜਾ ਤੇ ਜਾਂ ਫਿਰ ਲੇਡੀਜ਼ ਸਮਾਨ ਜਿਵੇਂ ਪਰਸ ਹੋ ਗਏ ਤੇ ਸੋਨੇ ਛੱਲੇ ਦਾ ਕੰਮ। ਆਹ ਦੇਖੋ ਚੂੜਾ ਸਾਰੇ ਪਾਸੇ ਚੂੜੇ ਹੀ ਚੂੜੇ ਪਏ ਆ ਤੇ ਇੱਧਰਲੇ ਪਾਸੇ ਜਿਹੜੇ ਸੁਨਿਆਰੇ ਵੀ ਬੈਠੇ ਹੋਏ ਆ ਹਨਾ, ਤੇ ਸੁਨਿਆਰਿਆਂ ਦਾ ਕੰਮ ਜਿਹੜਾ ਵੱਡੇ ਲੈਵਲ ਤੇ ਹੈਗਾ ਇਸ ਮਾਰਕੀਟ ਦੇ ਵਿੱਚ। ਜੇ ਮੰਨ ਲਾ ਹੁਣ ਕਿਵੇਂ ਵਿਆਹ ਸ਼ਾਦੀਆਂ ਦੇ ਸੀਜ਼ਨ ਆ ਰਿਹਾ ਵਾ ਤੇ ਉਹਦੇ ਲਈ ਇੱਥੇ ਜਿਹੜਾ ਬੈਸਟ ਆ, ਮਤਲਬ ਆਪਾਂ ਇੱਥੋਂ ਖਰੀਦਦਾਰੀ ਕਰ ਸਕਦੇ ਹਾਂ। ਦੇਖੋ ਜੇ ਕਿਸੇ ਨੇ ਹੁਣ, ਕਿਉਂਕਿ ਕੁੜੀਆਂ ਨੂੰ ਹੁੰਦਾ ਵਾ ਚਾਅ ਹਨਾ ਵੀ ਚੂੜਾ ਵਧੀਆ ਲਿਆ ਜਾਵੇ, ਤੇ ਤੁਸੀਂ ਅੰਮ੍ਰਿਤਸਰ ਇਸ ਮਾਰਕੀਟ ਦੇ ਵਿੱਚ ਆ ਕੇ ਜਿਹੜਾ ਚੂੜਾ ਆਵੇ ਲਿਜਾ ਸਕਦੇ। ਦੇਖੋ ਕਿੰਨੇ ਹਰ ਪਾਸੇ ਜਿਹੜੇ ਪਾਸੇ ਤੁਸੀਂ ਮਰਜ਼ੀ ਦੇਖ ਲਓ, ਤੁਹਾਨੂੰ ਸਾਰੇ ਪਾਸੇ ਜਿਹੜੀਆਂ ਚੂੜੇ ਦੀਆਂ ਦੁਕਾਨਾਂ ਹੀ ਹਜੇ ਜਿਹੜੀਆਂ ਉਹ ਮਿਲਣਗੀਆਂ। ਕਈ ਦੁਕਾਨਾਂ ਜਿਹੜੀਆਂ ਓਪਨ ਕਰੀ ਜਾਂਦੇ ਹੈ ਚੂੜੇ ਵਾਲੀਆਂ। ਆਹ ਦੇਖੋ ਵੱਡੇ ਵੱਡੇ ਸ਼ੋਰੂਮ ਬਣੇ ਹੋਏ ਆ ਤੇ ਘੱਟੋ ਘੱਟ ਵੀ ਇੱਥੇ ਪੰਜਾਹ ਤੋਂ ਸੱਠ ਦੁਕਾਨਾਂ ਜਿਹੜੇ ਚੂੜੇ ਦੀਆਂ ਹੈਗੀਆਂ। ਆਹ ਦੇਖੋ ਇੱਧਰਲੇ ਪਾਸੇ ਤੇ ਉਹ ਸਾਹਮਣੇ ਫੇਰ ਜਿਹੜੇ ਸੁਨਿਆਰੇ ਬੈਠੇ ਹੋਏ ਆ। ਚੂੜੇ ਬਾਜ਼ਾਰ ਲੰਘਣ ਸਾਰ ਜਿਹੜੀ ਸ਼ਾਸਤਰੀ ਮਾਰਕੀਟ ਆ ਜਾਂਦੀ ਆ। ਆਹ ਸਾਰੀ ਸ਼ਾਸਤਰੀ ਮਾਰਕੀਟ ਆ ਤੇ ਸ਼ਾਸਤਰੀ ਮਾਰਕੀਟ ਦੇ ਵਿੱਚ ਵੀ ਜਿਹੜਾ ਕੱਪੜਾ ਵਾਧੂ ਤੁਹਾਨੂੰ ਮਿਲ ਜੂਗਾ। ਤੇ ਬਾਕੀ ਨਾ ਇੱਥੇ ਇੱਕ ਸੋਮ ਬਾਜ਼ਾਰ ਆ ਤੇ ਉਹ ਜਿਹੜਾ ਸੋਮਵਾਰ ਨੂੰ ਲੱਗਦਾ ਵਾ, ਤੇ ਉਹ ਆਪਾਂ ਤੁਹਾਨੂੰ ਕਿਸੇ ਦਿਨ ਸੋਮਵਾਰ ਨੂੰ ਜਦੇ ਆਏ ਨਾ ਤੇ ਉਦੋਂ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਸੋਮਵਾਰ ਨੂੰ ਜਿਹੜਾ ਲੱਗਿਆ ਬਾਜ਼ਾਰ, ਜਿਹਦੇ ਵਿੱਚ ਲੇਡੀ ਦੇ ਕੱਪੜੇ ਬਹੁਤ ਜ਼ਿਆਦਾ ਜਿਹੜੇ ਉੱਥੇ ਵਿਕਦੇ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਸ਼ੋਪਿੰਗ ਕਰਨ ਵਾਸਤੇ ਵੀ ਆਉਂਦੇ ਹਨਾ, ਤੇ ਉਹ ਆਪਾਂ ਤੁਹਾਨੂੰ ਦਿਖੇ ਦਿਨ ਦਿਖਾਵਾਂਗੇ।
ਹੁਣ ਆਪਾਂ ਜਿਹੜਾ ਇਸ ਵਕਤ ਆ ਉਹ ਹੈਗਾ ਆਪਾਂ ਸੋਮ ਬਾਜ਼ਾਰ ਦੇ ਵਿੱਚ, ਤੇ ਇਹ ਜਿਹੜਾ ਸਪੈਸ਼ਲ ਸੋਮਵਾਰ ਦਾ ਦਿਨ ਰੱਖਿਆ ਹੋਇਆ ਇਸ ਮਾਰਕੀਟ ਦਾ, ਤੇ ਸੋਮਵਾਰ ਨੂੰ ਜਿਹੜੀ ਇਹ ਮਾਰਕੀਟ ਓਪਨ ਹੁੰਦੀ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਇੱਥੇ ਸੇਲਾਂ ਲੱਗਦੀਆਂ ਤੇ ਲੋਕ ਸ਼ਾਪਿੰਗ ਕਰਨ ਵਾਸਤੇ ਆਉਂਦੇ ਆ, ਤੇ ਉਹ ਕਿਸੇ ਦਿਨ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਹਜੇ ਵੀ ਨਾ ਜਿਹੜਾ ਸਮਾਨ ਇਹ ਕੱਢਿਆ ਪਿਆ, ਕੱਪੜੇ ਕੁੱਪੜੇ ਜਿਹੜੇ ਕੱਢੇ ਹੋਏ ਆ, ਤੇ ਭੀੜਾ ਆ ਇਹ ਜਿਹੜਾ ਬਾਜ਼ਾਰ ਆ। ਤੇ ਜਿੱਦਣ ਵੀ ਇਹ ਖੁੱਲਿਆ ਤੇ ਆਪਾਂ ਤੁਹਾਨੂੰ ਰੰਗ ਢੰਗ ਇਹਦਾ ਜ਼ਰੂਰ ਦਿਖਾਉਣਾ ਇਸ ਬਾਜ਼ਾਰ ਦਾ। ਇਹ ਬਾਜ਼ਾਰ ਦੇ ਵਿੱਚ ਰਮਾਲਾ ਸਾਹਿਬ ਵੀ, ਜੋ ਵੀ ਤੁਸੀਂ ਲੇਡੀਜ਼ ਜੈਂਟਸ ਜੋ ਵੀ ਕੱਪੜੇ ਲੈਣਾ ਚਾਹੁੰਦੇ ਹੋ ਤੁਹਾਨੂੰ ਸਾਰੇ ਮਿਲ ਜਾਣਗੇ। ਆਪਾਂ ਤੁਹਾਨੂੰ ਦਿਖਾਵਾਂਗੇ ਜਿੱਦਣ ਇਹ ਸੋਮਵਾਰ ਲੱਗਿਆ ਹੋਇਆ, ਤੇ ਕਿਸੇ ਦਿਨ ਇਹ ਆਉਣਾ ਪੈਣਾ ਸਪੈਸ਼ਲ ਆਪਾਂ ਨੂੰ। ਫਿਰ ਵੀ ਹਰ ਇੱਕ ਗਲੀ ਗਲੀ ਦੇ ਵਿੱਚ ਜਿਹੜਾ ਇਹ ਸਮਾਨ ਇੱਥੇ ਜਿਹੜਾ ਕੱਪੜੇ ਦਾ ਤੁਹਾਨੂੰ ਮਿਲੂਗਾ। ਬਿਲਕੁਲ ਜਿਹੜੀ ਇਹ ਦਰਬਾਰ ਸਾਹਿਬ ਦੇ ਨਾਲ ਇਹ ਮਾਰਕੀਟ ਬਣੀ ਹੋਈ ਆ, ਤੇ ਸੰਤੋਖ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਬਿਲਕੁਲ ਇਹਦੇ ਨਾਲ ਆ ਜਿਹੜਾ ਗੇਟ ਉਸਦਾ। ਤੇ ਫਿਰ ਵੀ ਅੱਗੇ ਪਿੱਛੇ ਲੋਕ ਜਿਹੜੇ ਦਿਨਾਂ 'ਚ ਸ਼ਾਪਿੰਗ ਕਰਨ ਆਉਂਦੇ ਆ, ਪਰ ਜ਼ਿਆਦਾਤਰ ਇਹ ਜਿਹੜਾ ਸੋਮਵਾਰ ਵਾਲਾ ਦਿਨ ਇਹਨੂੰ ਬੈਸਟ ਆ। ਆ ਸਾਹਮਣੇ ਹੈਗਾ ਗੁਰਦੁਆਰਾ ਸੰਤੋਖਸਰ ਸਾਹਿਬ, ਟਾਹਲੀ ਸਾਹਿਬ, ਤੇ ਇਹਦੇ ਨਾਲ ਹੀ ਜਿਹੜਾ ਸੋਮ ਬਾਜ਼ਾਰ ਸ਼ੁਰੂ ਹੋ ਜਾਂਦਾ। ਅੱਗੇ ਜਾ ਕੇ ਕਾਠੀ ਬਾਜ਼ਾਰ, ਚੂੜਾ ਬਾਜ਼ਾਰ ਤੇ ਦੋ ਨੰਬਰ ਗੇਟ ਆ ਜਾਂਦਾ ਦਰਬਾਰ ਸਾਹਿਬ ਦਾ। ਤੇ ਇਧਰਲੇ ਪਾਸੇ ਜਿਹੜਾ ਪਾਰਟੀਸ਼ਨ ਮਿਊਜ਼ੀਅਮ ਉਹ ਬਣਿਆ ਹੋਇਆ ਵਾ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਜਿਹੜਾ ਚੂੜਾ ਬਾਜ਼ਾਰ ਵਿਖਾਇਆ ਵਾ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਤੇ ਕਿਵੇਂ ਦੀ ਲੱਗੀ ਅੱਜ ਜਿਹੜੀ ਵੀਡੀਓ ਉਹ ਆਪਣੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਬਾਕੀ ਜਿਹੜੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੋ, ਵੀਡੀਓ ਨੂੰ ਹਾਈਪ ਜ਼ਰੂਰ ਕਰਿਆ ਜੋ। ਤੇ ਆਪਾਂ ਕਿਸੇ ਦਿਨ ਤੁਹਾਨੂੰ ਸੋਮ ਬਾਜ਼ਾਰ ਵਿਖਾਵਾਂਗੇ, ਸੋਮਵਾਰ ਨੂੰ ਲੱਗਦਾ ਵਾ ਤੇ ਕੱਪੜੇ ਦਾ ਬਾਜ਼ਾਰ ਆ, ਉਹ ਆਪਾਂ ਜ਼ਰੂਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਇੱਥੇ ਅੱਜ ਜਿਹੜੀ ਆਪਾਂ ਵੀਡੀਓ ਸਮਾਪਤੀ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।